ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਟਰੈਕਟਰ ਨਵੀਂ ਅਪਡੇਟ ਦੇ ਰਹੇ ਆ। ਇੰਡੋ ਫਾਰਮ ਆਇਆ ਸੀਗਾ 2018 ਮਾਡਲ ਟਰੈਕਟਰ। ਸਭ ਤੋਂ ਵੱਡੀ ਗੱਲ ਆ, ਪੰਜਾਬ ਨੰਬਰ ਆ। ਜੇ ਕਿਸੇ ਭਰਾ ਨੇ ਪੰਜਾਬ ਹਰਿਆਣਾ ਦਾ ਟਰੈਕਟਰ ਲੈਣਾ, ਸਾਈਡ ਗੇਅਰ ਆ, ਡਬਲ ਕਲੱਚ ਆ, ਸਹੀ ਮੈਕਸ ਗੇਅਰ ਆ, ਸੀ ਮੈਸ਼ ਕਹਿ ਦਿੰਦੇ ਆ। ਇਹ ਸੈਂਕਰੋ ਮੈਕਸ ਦਾ ਫਰਕ ਆ, ਇਹ ਸੀ ਮੈਸ਼ ਗੇਅਰ ਆ, ਸੈਂਕਰੋ ਮੈਕਸ ਦੇ ਵਿੱਚ ਫਰਕ ਹੈਗਾ, ਸਾਈਡ ਗੇਅਰ ਆ। ਕਾਫੀ ਟਰੈਕਟਰ ਨਵੇਂ ਵੀ ਬੜੇ ਨਿਕਲੇ ਆ ਟਰੈਕਟਰ। ਕਈ ਭਰਾਵਾਂ ਨੂੰ ਜਿਨ੍ਹਾਂ ਨੂੰ ਇਹਨਾਂ ਟਰੈਕਟਰਾਂ ਦਾ ਭੇਤ ਆ ਨਾ, ਉਹਨਾਂ ਨੇ ਨਵੇਂ ਵੀ ਬੜੇ ਕਢਾਏ ਆ। ਟਾਇਰ ਵੀ ਟਰੈਕਟਰ ਦੇ ਠੀਕ ਆ। 3.25 ਲੱਖ ਦੇ ਵਿੱਚ ਟਰੈਕਟਰ ਇਹ ਵੀ ਆ। 750 16 ਦੇ ਅਗਲੇ ਟਾਇਰ ਆ, ਵਧੀਆ ਹੈਵੀ ਹਿੱਸਾ ਜਿਹੜਾ ਪਾਵਰ ਸਟੀਅਰਿੰਗ ਦੇ ਵਿੱਚ ਆ। PB 70 number ਆ ਪੰਜਾਬ ਦਾ, PB 70 E 5490। ਤੇ ਅੱਗਿਓਂ ਸੋਨਾਲੀਕਾ ਹੀ ਹੁੰਦਾ ਸਾਰਾ ਅਗਲਾ ਹਿੱਸਾ ਉਸਾ। ਬਾਕੀ ਇਹਨਾਂ ਨੇ ਨਾ ਹਿੱਸੇ ਪਿਛਲੇ ਬੜੇ ਹੈਵੀ ਬਣਾਏ ਆ ਇੰਡੋ ਫਾਰਮ ਨੇ, ਜਿਵੇਂ ਲਾ ਲਓ ਸਵਰਾਜ ਨਾਲੋਂ ਇਹਨਾਂ ਦੇ ਕਾਫੀ ਹੱਡ ਨਿੱਗਰ ਆ। ਥੋੜ੍ਹਾ ਜਿਹਾ ਸਾਈਡ ਗੇਅਰ ਕਰਤਾ, ਪਹਿਲਾਂ ਸੈਂਟਰ ਗੇਅਰ ਦੇ ਵਿੱਚ ਆਇਆ ਸੀ। ਜੇ ਹੋਰ ਸੁਧਾਰ ਕਰਨਗੇ ਟਰੈਕਟਰ ਇੰਡੋ ਫਾਰਮ ਦੀ ਸੇਲ ਹੋਰ ਵੱਧ ਜੂਗੀ। ਥੋੜ੍ਹਾ ਜਿਹਾ ਹੋਰ ਮੋਡੀਫਿਕੇਸ਼ਨ ਦੀ ਲੋੜ ਆ ਤੇ ਰੰਗ ਰੁੰਗ ਸ਼ੋਅ ਸ਼ੂ ਚੰਗੀ ਬਣਾ ਦੇਣ, ਹੋਰ ਥੋੜ੍ਹਾ ਜਿਹਾ ਫਰਕ ਪਾ ਦੇਣ ਟਰੈਕਟਰ ਦੇ ਵਿੱਚ ਨਾ, ਤੇ ਕਾਫੀ ਮੈਂ ਕਹਿੰਦਾ ਸੇਲ ਵੱਧ ਸਕਦੀ ਹੈ ਟਰੈਕਟਰ ਦੀ। ਤੇ ਇਹ 3.25 ਦੀ ਰੇਂਜ ਦਾ ਵਿੱਚ ਇੱਕ ਇਹ ਟਰੈਕਟਰ ਆ ਤੇ ਡਬਲ ਕਲੱਚ ਆ। ਇਹਦੇ ਵਿੱਚ ਆਪਸ਼ਨਾਂ ਮਿਲ ਜਾਂਦੀਆਂ, ਲਾ ਲਓ ਤੁਸੀਂ ਅੱਜ ਇੱਕ ਪਾਵਰ ਸਟੀਅਰਿੰਗ ਮਿਲ ਗਿਆ, ਡਬਲ ਕਲੱਚ ਹੋ ਗਿਆ, ਸਾਈਡ ਗੇਅਰ ਹੋ ਗਿਆ, ਇੰਜਨ ਤਗੜਾ। ਮੈਂ ਕਿਹਾ 55 ਹਾਰਸ ਪਾਵਰ ਇੰਜਨ ਹੁੰਦਾ, 55 ਹਾਰਸ ਪਾਵਰ ਬਹੁਤ ਹੋ ਜਾਂਦਾ ਕੰਮ ਕੁੰਮ ਲੈਣ ਵਾਸਤੇ। ਇੱਕ ਟਾਪੇ ਨਿੱਗਰ ਆ ਗਏ ਤੇ 3 ਸਪੀਡ ਵੀ ਕਿਸੇ ਨੇ ਕਰਾਉਣਾ ਹੋਵੇ ਤਾਂ ਬਹੁਤ ਸਸਤਾ ਹੋ ਜਾਂਦਾ ਇਹ। ਜਿਵੇਂ 3 ਸਪੀਡ ਦਾ ਤੁਹਾਨੂੰ ਪਤਾ ਅੱਗੇ ਇੱਕ ਸਾਲ ਇੱਕ ਮਹੀਨਾ ਲੋੜ ਪੈਣੀ ਕਣਕ ਦੇ ਟਾਈਮ, ਬਾਕੀ ਤੂੜੀ ਤਾੜੀ ਦੇ ਵਿੱਚ ਤਾਂ ਚੱਲੀ ਜਾਂਦਾ। ਡਬਲ ਜੈਕ ਦੇ ਵਿੱਚ ਪਾਵਰ ਸਟੀਅਰਿੰਗ ਆ। ਇਹ ਵੀ ਟਰੈਕਟਰ ਮੌਕੇ ਤੇ ਟਰੈਕਟਰ ਸੈਲਫ ਸਟਾਰਟ ਆ, ਸਾਈਡ ਡਿਸਟ੍ਰੀਬਿਊਟਰ ਆ। ਮੈਨੂੰ ਦਿਖਾ ਦਿਓ ਕੈਮਰਾ, ਮੈਂ ਤੁਹਾਨੂੰ ਸਾਰਾ ਟਰੈਕਟਰ ਦਿਖਾ ਦਿੰਦਾ। ਤੇਲ ਬ੍ਰੇਕਾਂ, ਸਾਈਡ ਗੇਅਰ, ਸਾਈਡ ਡਿਸਟ੍ਰੀਬਿਊਟਰ ਦੀ ਫਿਟਿੰਗ ਵੀ ਦੇਖ ਲਓ। ਤੇ ਜੇ ਕਿਸੇ ਭਰਾ ਨੇ ਪਾਵਰ ਕਰਾਉਣਾ, ਮੈਂ ਪਹਿਲਾਂ ਵੀ ਕਈ ਵੀਡੀਓ ਦੇ ਵਿੱਚ ਆਪਣੀ ਇਹ ਦੱਸਿਆ ਹੋਇਆ ਤੁਹਾਨੂੰ, ਜਿਨ੍ਹਾਂ ਦੇ ਤਾਂ ਅੱਗੇ ਪੰਪ ਦੀ ਜਗ੍ਹਾ ਦਿੱਤੀ ਹੁੰਦੀ ਆ। ਕੁਛ ਕਾਲੇ ਟਰੈਕਟਰ ਕਰਕੇ ਵੀਡੀਓ ਦੇ ਵਿੱਚ ਕਲੀਅਰ ਨਹੀਂ ਦਿਖਣ ਦਿਆ, ਉਹ ਥੱਲੇ ਬਾਡੀ ਇਹਦੀ ਕਾਲੀ ਆ। ਆਹ ਬੰਦ ਪਲੇਟ ਲੱਗੀ ਹੁੰਦੀ ਹੈ, ਤਾਂ ਬੰਦ ਪਲੇਟ ਜੇ ਲੱਗੀ ਹੋਵੇ ਫਿਰ ਇਹ ਪਲੇਟ ਦਾ ਕੁਛ ਕਰਾਉਣ ਦੀ ਲੋੜ ਨਹੀਂ ਹੁੰਦੀ, ਉਸੇ ਪਲੇਟ ਦੇ ਉੱਪਰ ਪੰਪ ਲੱਗ ਜਾਂਦਾ। ਜਿਨ੍ਹਾਂ ਦੇ ਇਹ ਜਗ੍ਹਾ ਨਹੀਂ ਹੁੰਦੀ, ਉਹਨਾਂ ਦੇ ਇੱਥੇ ਪਲੇਟ ਬੋਰ ਹੋ ਕੇ ਪਾਵਰ ਸਟੀਅਰਿੰਗ ਹੋ ਜਾਂਦਾ। ਡਬਲ ਜੈਕ ਆ। ਜੇ ਕੋਈ ਛੋਟੀ ਰੇਂਜ ਦਾ ਹੋਰ ਟਰੈਕਟਰ ਹੋਇਆ ਤਾਂ ਉਹ ਵੀ ਦੋਸਤੋ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ। 2009 ਮਾਡਲ ਦਾ 1,90,000 ਡਿਮਾਂਡ ਆ। ਜਿਹੜੇ ਪ੍ਰੀਤ ਪਹਿਲੇ ਆਏ ਸੀ, ਲੰਬੂ ਜਿਹੇ ਟਰੈਕਟਰ ਆ, ਕਾਫੀ ਲੰਬਾਈ ਆ ਨਾ ਟਰੈਕਟਰਾਂ ਦੀ। ਉਹ ਇਹਦੇ 'ਚ ਗੇਅਰ ਵੀ ਥੋੜ੍ਹਾ ਜਿਹਾ ਲੰਮਾ ਤੇ ਇੰਜਣ ਦਾ ਹਿੱਸਾ ਮੁੜਮਾ ਵਾ, ਹੈ ਮੈਨੂਅਲ ਸਟੀਅਰਿੰਗ ਆ। 1,90,000 ਦੇ ਵਿੱਚ ਆ। ਇਹ ਇੱਕ ਟਰੈਕਟਰ ਆ ਖੜਾ ਛੋਟੀ ਰੇਂਜ ਦੇ ਵਿੱਚ, ਇਹਦੀ ਕੀ ਡਿਮਾਂਡ ਆ ਦੋਸਤ? 1,75,000 ਰੁਪਈਆ। ਇਹ ਹੈ ਤਾਂ ਦੇਖੋ ਸਿੰਗਲ ਕਲੱਚ ਹੋਊਗਾ ਨਾ, ਸਿੰਗਲ ਕਲੱਚ ਆ, 1,75,000 ਦਾ। ਜੇ ਤੂੜੀ ਤਾੜੀ ਵਾਸਤੇ ਕਈਆਂ ਨੇ ਤੂੜੀ ਢੋਣ ਨੂੰ ਟਰੈਕਟਰ ਲੈਣੇ ਆ ਤੇ ਇਹ ਵੀ
ਟਰੈਕਟਰ ਮੇਰੇ ਹਿਸਾਬ ਨਾਲ ਕੰਮ ਦਿੰਦੇ ਇਹ ਟਾਇਰ ਹੈਗੇ ਆ। 3.25 ਲੱਖ ਰੁਪਈਆ ਡਿਮਾਂਡ ਆ ਟਰੈਕਟਰ ਦੀ। ਡਬਲ ਕਲੱਚ ਆ ਮੌਕੇ ਤੇ, ਮੋਟੀਆਂ ਟਿਊਬਾਂ ਵਾਲਾ ਟਰੈਕਟਰ ਆ, ਜਿਹੜੀਆਂ ਢੋਲਾਂ ਵਾਲੀਆਂ ਟਿਊਬਾਂ ਵਾਲਾ ਆਉਂਦਾ, EPI ਕਹਿ ਦਿੰਦੇ ਆ ਇਹਨੂੰ, EPI ਜਿਹੜੇ ਆਏ ਆ।
ਵੱਡੇ ਐਕਸਲ ਤਾਂ ਤੁਹਾਨੂੰ ਪਤਾ ਹੀ ਹੈ ਵੀ ਇਹਦੇ ਵਿੱਚ ਆਉਂਦੇ ਹੀ ਵੱਡੇ ਐਕਸਲ ਆ। ਬਾਕੀ ਲਿੰਕਾਂ ਜੈਕ ਵਗੈਰਾ ਸਾਫ਼ ਆ ਟਰੈਕਟਰ ਦੇ। ਛਤਰੀ ਕਿਸੇ ਨੇ ਲਵਾਈ ਹੋਈ ਆ ਫਾਈਬਰ ਵਾਲੀ, ਤੇ ਕਿਸੇ ਭਰਾ ਨੇ ਦੇਖਣਾ ਹੋਵੇ ਟਰੈਕਟਰ, ਇਹ ਵੀ ਆ ਜੀ 278 ਨੰਬਰ ਦੁਕਾਨ ਤੇ ਟਰੈਕਟਰ ਖੜਾ। ਤੇ ਅੱਗਿਓਂ ਵੀ ਟਰੈਕਟਰ ਸਾਰਾ ਤੁਹਾਨੂੰ ਨਿਗਾਹ ਮਰਾਉਣਾ ਮੈਂ। ਟਰੈਕਟਰ ਪਿੱਛੋਂ ਲਿੰਕਾਂ ਜੈਕ ਤੱਕ ਟਰੈਕਟਰ ਦੇ ਤੁਹਾਨੂੰ ਮੈਂ ਦਿਖਾ ਦਿੰਦਾ। ਆਹ ਤੁਸੀਂ ਦੇਖੋ, ਹੁੱਕ ਹੁੱਕ ਸਾਰੀ ਟਰੈਕਟਰ ਦੀ ਕੰਪਲੀਟ ਆ। ਫਾਈਬਰ ਛਤਰੀ ਆ, ਮਰਗਾੜ ਰੀਜਨਲ ਨਾਲ ਦੇ ਆ ਤਕਰੀਬਨ। ਅੰਦਰੋਂ ਵੀ ਮਰਗਾੜ ਕੋਈ ਗਲੇ ਗੁਲੇ ਨਹੀਂ ਹੈਗੇ, ਜਿਸ ਤਰ੍ਹਾਂ ਇਹ ਮਾਡਲਾਂ ਦੇ ਮਰਗਾੜ ਤਕਰੀਬਨ ਹੀ ਅੰਦਰੋਂ ਖਰਾਬ ਹੋ ਜਾਂਦੇ ਆ। ਮਰਗਾੜ ਅੰਦਰੋਂ ਵੀ ਤੁਹਾਨੂੰ ਨਿਗਾਹ ਮਰਾ ਦਿੰਦਾ। ਜਿੰਨੀ ਤੁਸੀਂ ਜਾਣਕਾਰੀ ਆ ਕੇ ਟਰੈਕਟਰ ਦੀ ਲੈਣੀ ਆ ਨਾ, ਉਨੀ ਕੁ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਤਕਰੀਬਨ ਦੇ ਦਿੰਦੇ ਆ। ਪੈਰਦਾਨ ਇਹਨਾਂ 'ਚ ਉੱਚੇ ਆਉਂਦੇ ਹੀ ਆ, ਤੁਹਾਨੂੰ ਪਤਾ ਕਲਾਸਿਕ ਵਾਲੇ। ਵੱਡਾ ਟੱਪ ਆ ਗਿਆ, ਹੈਵੀ ਲਿਫਟ। ਇਹਨਾਂ 'ਚ 65 ਕਹਿ ਲਓ ਸੇਮ, ਸਿਰਫ 65 ਦੇ ਵਿੱਚ ਇੰਜਣ ਦਾ ਫਰਕ ਆ ਗਿਆ। 60 ਜਿਹੜਾ ਸੇਮ 65 ਦਾ ਪਿਛਲਾ ਹਿੱਸਾ। ਬਾਕੀ ਨਿਗਾਹ ਮਾਰ ਲਓ ਸਾਰੀ, ਪਾਵਰ ਸਟੀਅਰਿੰਗ ਆ। ਇੰਨੀ ਕੁ ਕੀਮਤ ਦੇ ਵਿੱਚ ਤੁਹਾਨੂੰ ਪਤਾ ਅੱਜ ਦੀ ਡੇਟ ਦੇ ਵਿੱਚ ਹੁਣ ਜਿੰਨੇ ਵੀ ਟਰੈਕਟਰ ਭਰਾਵਾਂ ਦੇ ਫੋਨ ਆਉਂਦੇ ਆ, 2.5 3 ਦੀ ਰੇਂਜ ਵਾਲੇ ਟਰੈਕਟਰ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਆ। ਪਰ ਹੁਣ 2.5 3 ਦੇ ਵਿੱਚ ਟਰੈਕਟਰ ਪਾਵਰ ਸਟੀਅਰਿੰਗ ਲੱਭਣਾ ਸਾਡੇ ਵਾਸਤੇ ਵੀ ਬਹੁਤ ਔਖਾ। ਤੇ ਤਕਰੀਬਨ ਤੁਹਾਨੂੰ ਪਤਾ ਮੈਨੂਅਲ ਸਟੀਅਰਿੰਗ ਜਿਹੜੇ ਇਸ ਰੇਂਜ ਦੇ ਟਰੈਕਟਰ ਆਉਂਦੇ ਆ, 2.5 3 ਦੀ ਰੇਂਜ ਦਾ ਟਰੈਕਟਰ ਸਾਫ਼ ਨਹੀਂ ਮਿਲਦਾ। ਸਾਫ਼ ਟਰੈਕਟਰ ਆ ਜਿਹੜਾ ਬਹੁਤ ਘੱਟ ਆ। ਲੋ tyre tour, high torque, double clutch, high capacity lift, Farmtrac। ਤੇ ਜੇ ਕਿਸੇ ਨੇ ਦੇਖਣਾ ਹੋਵੇ 278 ਨੰਬਰ, ਮੋਬਾਈਲ ਨੰਬਰ ਹੈਗਾ ਮੁੰਡੇ ਦਾ 93561 91160, ਇਹ ਨੰਬਰ 'ਤੇ ਤੁਸੀਂ ਫੋਨ ਕਰ ਲਿਓ। ਬੰਪਰ ਬੰਪਰ ਲੱਗਿਆ। ਉਹ ਤੋਂ ਬਾਅਦ ਆ 555 ਇੱਕ ਖੜਾ। ਤਾਂ ਛੋਟੀ ਰੇਂਜ ਦੇ ਦੋ ਤਿੰਨ ਟਰੈਕਟਰ ਹੋਰ ਆ, ਉਹ ਵੀ ਦਿਖਾ ਦਿੰਦਾ ਤੁਹਾਨੂੰ। ਆ 4410, ਜੇ ਸਸਤਾ ਕਿਸੇ ਨੇ ਟਰੈਕਟਰ ਦੇਖਣਾ ਹੋਵੇ ਸਾਈਡ ਗੇਅਰ ਦੇ ਵਿੱਚ ਸਸਤੀ ਰੇਂਜ ਦੇ, 7 ਮਾਡਲ ਆ, 1,65,000 ਇਹਦੀ ਟਰੈਕਟਰ ਦੀ ਡਿਮਾਂਡ ਆ। ਸਸਤੀ ਰੇਂਜ ਵਾਲਾ ਟਰੈਕਟਰ ਕਿਸੇ ਭਰਾ ਨੇ ਦੇਖਣਾ ਹੋਵੇ, ਮੇਰੇ ਖਿਆਲ ਹੁੰਦਾ ਵੀ ਡਬਲ ਕਲੱਚ ਹੀ ਆ ਸ਼ਾਇਦ, ਬਾਕੀ ਤੁਸੀਂ ਆਪਣਾ ਤਸੱਲੀ ਕਰ ਲਿਓ। ਤਕਰੀਬਨ ਮੇਰੇ ਖਿਆਲ ਡਬਲ ਕਲੱਚ ਹੀ ਆਏ ਆ ਜਿਹੜੇ ਸਾਈਡ ਗੇਅਰ ਦੇ ਵਿੱਚ 4410 ਆਏ ਆ। ਨੰਬਰ ਹਰਿਆਣੇ ਦਾ ਇਹਦਾ, 285 ਡਿਮਾਂਡ ਆ। ਇਹ ਵੀ ਜੇ ਕਿਸੇ ਨੇ ਦੇਖਣਾ ਹੋਵੇ ਟਰੈਕਟਰ 555 ਅਰਜਨ। ਤੇ ਲਾਸਟ ਟਰੈਕਟਰ ਇਹ ਸੀਗਾ, ਫਾਈਬਰ ਹੁੱਡ ਇਹਨੂੰ ਵੀ ਲੱਗਾ। 278 ਨੰਬਰ ਦੁਕਾਨ ਆ, ਮੋਬਾਈਲ ਨੰਬਰ 93561 91160, 97801 43314, ਇਹ ਦੋ ਨੰਬਰਾਂ 'ਤੇ ਤੁਸੀਂ ਇਹ ਟਰੈਕਟਰਾਂ ਦੇ ਤੁਸੀਂ ਸੰਪਰਕ ਕਰ ਸਕਦੇ ਹੋ ਜਿੰਨੇ ਤੁਹਾਨੂੰ ਟਰੈਕਟਰ ਦਿਖਾਏ ਆ। ਦੋਸਤ ਆ ਟਰੈਕਟਰ ਖੜੇ ਆ। ਬਾਕੀ ਹੋਰ ਨਵੀਂ ਅਪਡੇਟ ਲਈ ਸਾਡੀਆਂ ਹੋਰ ਵੀਡੀਓ ਦੇਖ ਲਿਓ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। ਧੰਨਵਾਦ ਦੋਸਤੋ। ਟਰੈਕਟਰ ਬਾਈ ਕਹਿੰਦਾ ਸਾਰੇ ਹੀ ਨਵਾਂ ਤੇ ਬਾਡੀ ਲਾਈਨ ਦਾ ਟਰੈਕਟਰ ਸਾਰਾ ਵਧੀਆ, ਸਾਈਡ ਗੇਅਰ 555 ਅਲਟਰਾ।